ਹੋਰ ਵਿਊ ਪੁਆਇੰਟ ਸੋਚਿਆ ਤੁਹਾਡੇ ਨਾਲ ਸਾਂਝਾ ਕਰ ਦਈਏ। ਦੋਸਤੋ, ਆ ਦੂਸਰੀ ਵਾਰ ਮੈਗੀ ਬਣ ਗਈ ਸਾਡੀ। ਇੱਕ ਇੱਧਰ ਸਾਡਾ ਟੈਂਟ ਲੱਗ ਗਿਆ ਰੈਡੀ, ਉਧਰ ਸਾਈਕਲ ਸਾਡੇ ਖੰਭੇ ਨਾਲ ਬੰਨੇ ਗਏ ਆ। ਤੋਂ ਇੱਕ ਹੋਰ ਵਿਊ ਪੁਆਇੰਟ ਸੋਚਿਆ ਤੁਹਾਡੇ ਨਾਲ ਸਾਂਝਾ ਕਰ ਦਈਏ। ਅਸੀਂ ਆਹ ਪਿਛਲਾ ਰੋਡ ਚੱਲ ਕੇ ਆਏ ਆ। ਆਹ ਦੇਖੋ ਨਦੀ ਆ, ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਰੋਡ, ਤੇ ਅੱਗੇ ਫੇਰ ਚੜ੍ਹਾਈ ਸ਼ੁਰੂ ਆ। ਦੇਖੋ ਪਹਾੜਾਂ ਦੀ ਖੂਬਸੂਰਤੀ, ਆਨੰਦ ਹੀ ਆਨੰਦ ਆ। ਅੱਜ ਅਸੀਂ 40 ਤੋਂ 45 ਕਿਲੋਮੀਟਰ ਪਲੱਸ ਕਰ ਲਿਆ। ਸੋਚਿਆ ਹਜੇ 10-15 ਕਿਲੋਮੀਟਰ ਹੋਰ ਕਰ ਦਈਏ। ਸੂਰਜ ਹਜੇ ਬਹੁਤ ਉੱਪਰ ਪਿਆ, ਸ਼ਾਇਦ ਉਦੋਂ ਤੱਕ ਅਸੀਂ 10-15 ਕਿਲੋਮੀਟਰ ਕੱਢ ਕੇ ਅਸੀਂ 60 ਕਿਲੋਮੀਟਰ ਹੋ ਜਾਵਾਂਗੇ। ਤੇ ਇੱਧਰ ਸਾਡਾ ਬਾਈ ਜੀ ਮੂਹਰੇ ਦਾ ਮੂਹਰੇ ਹੀ ਹੁੰਦਾ, ਇਹ ਨਹੀਂ ਮੈਂ ਬਹੁਤ ਭਜਾਉਂਦਾ ਸਾਈਕਲ ਇਹ ਢਾਲ ਤੇ, ਮੈਂ ਹੀ ਪਿੱਛੇ ਰਹਿ ਜਾਂਦਾ, ਹੁਣ ਬਹੁਤ ਪਿੱਛੇ ਸੀਗਾ।
ਉੱਥੇ ਜਾਂਦਾ ਕੰਮ। ਸਵਾਦ ਹੀ ਇਹ ਆ ਬਈ, ਇਹ ਲੈਂਦਾ ਨੀ ਸਵਾਦ,
ਆਪਾਂ ਲਵਾਂਗੇ ਸਵਾਦ ਗਾਹਾਂ ਜਾ ਕੇ।
ਡਰਦਾ ਵਾ ਇਹ
ਉਹ ਡਰ ਲੱਗਦਾ ਜਦੋਂ ਢਾਲ ਤੇ ਭੱਜਦਾ ਨਾ, ਸਪੀਡ 40-50 ਹੋ ਜਾਂਦੀ ਆ, ਫਿਰ ਡਰ ਲੱਗਦਾ।
ਬਈ। ਸਪੀਡ ਤਾਂ ਵਾਕਈ ਹੋ ਜਾਂਦੀ ਆ, ਪਰ ਸਪੀਡ ਨੂੰ ਕੰਟਰੋਲ ਕਰਨ ਵਾਲਾ ਕਹਿੰਦੇ ਹੁੰਦੇ ਗੱਡੀ ਭਜਾ ਤਾਂ ਲੈਂਦਾ, ਗੱਡੀ ਨੂੰ ਰੋਕਣ ਵਾਲਾ ਵੀ ਚਾਹੀਦਾ।
ਆਪਾਂ ਨੂੰ ਰੋਕਣੀ ਨਹੀਂ ਨਾ ਆਉਂਦੀ,
ਤੇ ਉਹ ਗੱਡੀ ਭਜਾ ਵੀ ਲਈਦੀ ਆ ਆਪਾਂ ਤੇ ਰੋਕ ਵੀ ਲਈਦੀ ਆ। ਇਹ ਤੋਂ ਪਹਿਲਾਂ ਆ ਕੇ ਖੜਦੇ ਦੇ ਨਾਲ ਦਮ ਲੈਂਦੇ ਆ। ਇਹ ਜਿੱਥੇ ਢਾਲ ਹੁੰਦੀ ਆ ਉੱਥੇ ਵੀ ਪੈਡਲ ਮਾਰਦਾ ਹੁੰਦਾ ਮੈਂ ਬ੍ਰੇਕ ਲਾ ਕੇ।
ਤੇ ਫਿਰ ਮੈਂ ਮਾਰਨੇ ਪੈਂਦੇ, ਸਪੀਡ ਵੱਧ ਜਾਂਦੀ ਆ। ਚੱਲ ਵੀ ਦੋਸਤੋ, ਮਿਲਦੇ ਆ ਫਿਰ ਬਾਅਦ, ਜੇ ਹੋਰ ਵਿਊ ਪੁਆਇੰਟ ਆਇਆ ਤਾਂ। ਦੋਸਤੋ, ਰੈਸਟ ਕਰਨ ਲਈ ਰੁਕੇ 5 ਮਿੰਟ ਤੇ ਬਾਹਰ ਥੋੜ੍ਹੀ ਥੋੜ੍ਹੀ ਬਾਰਿਸ਼ ਹੁੰਦੀ ਪਈ ਸੀ, ਤੇ ਇੱਥੇ ਅਸੀਂ ਸੋਚਿਆ ਵੀ ਆ ਮੈਗੀ ਬਣਾ ਲਈਏ ਤੇ ਨਾਲੇ ਰੈਸਟ ਹੋ ਜੂ 2 ਮਿੰਟ, ਨਾਲੇ ਬਾਰਿਸ਼ ਤੋਂ ਬਚ ਜਾਂਗੇ। ਤੇ ਖੜ੍ਹਦੇ ਖੜ੍ਹਦੇ ਨੇ ਆਹ ਇਰਾਦਾ ਬਣਾ ਲਿਆ ਤੇ ਮੈਗੀ ਬਣਾਉਣ ਲੱਗੇ ਆ ਦੋਸਤੋ। ਤੇ ਦੇਖੋ ਬਾਹਰ ਦਾ ਵਿਊ ਤਾਂ ਇਸ ਟਾਈਮ ਦਿਖਦਾ ਨਹੀਂ ਪਿਆ, ਤੇ ਦੇਖਦੇ ਆ ਫਿਰ ਅੱਗੇ। ਦੋਸਤੋ, ਆਹ ਦੂਸਰੀ ਵਾਰ ਮੈਗੀ ਬਣ ਗਈ ਸਾਡੀ। ਇੱਕ ਵਾਰ ਪਹਿਲਾਂ ਰਸਤੇ 'ਚ ਬਣਾਈ ਸੀ, ਅਨੰਦਪੁਰ ਸਾਹਿਬ ਲਿਜਾਣ ਲੱਗੇ ਬਣਾਈ ਸੀ, ਤੇ ਆਹ ਹੁਣ ਮੈਗੀ ਦੂਸਰੀ ਵਾਰ ਬਣਾਈ ਆ ਅਸੀਂ ਟੂਰ ਦੇ ਵਿੱਚ, ਰਸਤੇ ਦੇ ਵਿੱਚ, ਯਾਤਰਾ ਦੇ ਵਿੱਚ। ਬਾਕੀ ਫਿਰ ਅਸੀਂ ਖਾ ਕੇ ਦੇਖਦੇ ਆ, ਫਿਰ ਚੱਲਦੇ ਆ ਅੱਗੇ ਨੂੰ। ਸ਼ਾਮ ਵੀ ਹੁੰਦੀ ਜਾਂਦੀ ਆ ਤੇ ਅਸੀਂ ਪਹੁੰਚਣਾ, ਫਿਰ ਦੇਖਦੇ ਆ ਅੱਗੇ।
ਆਹ ਥੱਲੇ ਠੰਡਾ ਥੱਲੇ।
ਤੇ ਇਹ ਸਾਡਾ ਦੋਸਤੋ ਚੁੱਲ੍ਹਾ ਬੰਦ ਕਰਤਾ ਆਹ ਲਓ ਚੁੱਲ੍ਹਾ। ਤੇ ਹੁਣ ਸਾਡੀ ਹੋ ਗਈ ਮੈਗੀ ਰੈਡੀ। ਤੇ ਚਮਚੇ ਸੀ ਇੱਥੋਂ ਫੜ ਲਏ, ਬੈਗ 'ਚ ਸੁਬਾਹ ਅਸੀਂ ਥੱਲੇ ਪਾਤੇ ਆ, ਹੁਣ ਕੱਢਣੇ ਔਖੇ ਸੀ, ਤੇ ਫਿਰ ਆਹ ਚਮਚਿਆਂ ਨਾਲ ਹੀ ਇੱਕ ਵਾਰੀ ਡੰਗ ਸਾਰਾਂਗੇ।
ਲਓ ਜੀ, ਆਹ ਯੰਤਰ ਆ ਸਾਡਾ।
ਹਾਂਜੀ ਦੋਸਤੋ, ਟੈਂਟ ਲੱਗ ਗਿਆ। ਇੱਧਰ ਦੇਖੋ, ਆਹ ਪਹਾੜੀ ਏਰੀਏ ਦੇ ਵਿੱਚ ਵਾਲ ਥੋੜ੍ਹੇ ਜਿਹੇ ਉਹ ਹੋਏ ਪਏ ਆ।
ਇੱਧਰ ਦੇਖੋ, ਇੱਧਰ ਪਹਾੜੀ ਏਰੀਆ ਪੂਰਾ ਤੇ ਇੱਧਰ ਰੋਡ ਚੱਲ ਰਿਹਾ ਪੂਰਾ ਤੇ ਹਜੇ ਥੋੜ੍ਹਾ ਥੋੜ੍ਹਾ ਸ਼ਾਮ ਹੋ ਰਹੀ ਆ। ਤੇ ਇੱਧਰ ਅਸੀਂ ਟੈਂਟ ਲਗਾ ਲਿਆ ਬਾਈ ਜੀ ਨੂੰ ਪੁੱਛ ਕੇ, ਆ ਦੁਕਾਨ ਵਾਲੇ ਬਾਈ ਜੀ ਨੂੰ। ਤੇ ਇੱਧਰ ਸਾਡਾ ਟੈਂਟ ਲੱਗ ਗਿਆ ਰੈਡੀ। ਉੱਧਰ ਸਾਈਕਲ ਸਾਡੇ ਖੰਭੇ ਨਾਲ ਬੰਨੇ ਗਏ ਆ। ਤੇ ਇੱਧਰ ਕੈਂਪ ਦੇ ਵਿੱਚ ਸਮਾਨ ਸਾਡਾ ਸਾਰਾ ਟੋਟਲ ਆ ਗਿਆ। ਦੇਖੋ ਜੀ, ਇੱਧਰ ਉਧਰ ਇਨਵਰਟਰ ਪਿਆ, ਇੱਧਰ ਸਮਾਨ ਪਿਆ।
ਮੇਨ ਗੱਲ ਦੇਖੋ ਤਾਂ ਦੇਖਾ।
ਆਹ ਦੇਖੋ, ਦੇਖੋ ਸਾਡਾ ਬੱਲਬ ਵੀ ਰੈਡੀ ਹੋ ਗਿਆ, ਸਾਰਾ ਕੁਝ ਰੈਡੀ ਆ। ਤੇ ਸਾਈਕਲ ਸਾਡੇ ਇੱਧਰ ਲੌਕ ਲੱਗ ਗਏ ਆ। ਦੇਖੋ ਇੱਧਰ ਸੰਗਲੀ ਲੱਗ ਗਈ, ਟੈਂਟ ਵੀ ਲੱਗ ਗਈ। ਤੇ ਬਾਕੀ ਸੁਬਾਹ ਮਿਲਦੇ ਆ ਫਿਰ ਤੁਹਾਨੂੰ, ਅਗਲੀ ਅਪਡੇਟ ਲਈ ਰੈਡੀ ਰਹੋ। ਧੰਨਵਾਦ ਜੀ। ਦੋਸਤੋ, ਆ ਗਏ ਫਿਰ ਟੈਂਟ ਦੇ ਵਿੱਚ। ਆ ਦੇਖੋ ਸਮਾਨ ਸਾਡਾ ਸਾਰਾ ਟੈਂਟ ਦੇ ਵਿੱਚ ਖਿਲਰਿਆ ਪਿਆ। ਟੈਂਟ ਲਾ ਕੇ ਥੋੜ੍ਹੇ ਥੱਕ ਗਏ ਸੁਬਾਹ ਦੇ ਸਾਈਕਲ ਚਲਾ ਚਲਾ ਕੇ, ਤੇ ਸੋਚਿਆ ਥੋੜ੍ਹਾ ਆਰਾਮ ਕਰ ਲਈਏ। ਸਲੀਪਿੰਗ ਬੈਗ ਦਾ ਹੀ ਸਰਾਣਾ ਬਣਾ ਲਿਆ ਆਪਾਂ ਤਾਂ, ਹਜੇ ਜ਼ਰੂਰਤ ਤਾਂ ਨਹੀਂ ਪੈਣੀ, ਜੇ ਰਾਤ ਨੂੰ ਜ਼ਰੂਰਤ ਪਈ ਤਾਂ ਜ਼ਰੂਰ ਲਵਾਂਗੇ ਇਹਨੂੰ, ਤੇ ਨਹੀਂ ਤਾਂ ਇਹ ਸਾਡੇ ਸਰਾਣੇ ਦੇ ਤੌਰ ਤੇ ਕੰਮ ਆਊਗਾ। ਫੁੱਲ ਨਜ਼ਾਰੇ ਆ ਗਏ ਦੋਸਤੋ, ਨਿਕਲੋ ਘਰੋਂ, ਜ਼ਿੰਦਗੀ ਜਿਓ ਇਹ ਜੀ, ਦੇਖੋ ਨਜ਼ਾਰੇ।
ਆ ਸਾਡੇ ਨੌ ਲੱਗੇ ਆ ਤੇ
ਤੇ ਇੱਧਰ ਸਾਡਾ ਬਾਈ ਜੀ ਇੱਧਰ ਵੀ ਵੀਡੀਓ ਬਣਾਈ ਜਾ ਰਿਹਾ।
ਇੱਧਰ ਦੇਖੋ ਜੀ, ਬੱਲਬ ਬੁੱਲਬ ਲੱਗਿਆ ਪੂਰਾ ਪ੍ਰਬੰਧ
ਇੱਧਰ ਬਾਈ ਜੀ ਵੀ ਸਾਡਾ ਪੂਰਾ ਵਲੌਗ ਤੇ ਵਲੌਗ ਸਿੱਟੀ ਤੁਰਿਆ ਆਉਂਦਾ।
ਰੱਖਿਆ ਜਮਾ ਸਿਰਾ ਮਾਹੌਲ ਆ ਬਈ, ਪੂਰਾ ਸਾਨੂੰ ਸਪੋਰਟ ਕਰਦੇ ਰਹੋ।
ਤੇ ਇੱਧਰ ਬੱਲਬ ਆ, ਆਹ ਦੇਖੋ ਇੱਧਰ ਸਾਡਾ ਮਿੰਨੀ ਇਨਵਰਟਰ ਪਿਆ ਗਾ। ਟੈਂਟ ਦੇ ਵਿੱਚ ਲਾਈਟ ਪੂਰੀ ਆ। ਦੋਸਤੋ, ਕਾਫੀ ਹਨੇਰਾ ਹੋ ਗਿਆ ਟੈਂਟ ਦੇ ਵਿੱਚ। ਸਾਡਾ ਪਹਿਲਾ ਦਿਨ ਆ ਅੱਜ। ਪਹਿਲੇ ਦਿਨ ਹੋਣ ਕਰਕੇ ਥੋੜ੍ਹੀ ਜਿਹੀ ਅਜੀਬ ਜਿਹਾ ਵੀ ਲੱਗ ਰਿਹਾ ਤੇ ਬਾਹਰੋਂ ਰੋਡ 'ਤੇ ਪਏ ਆ ਨਾ, ਤਾਂ ਗੱਡੀਆਂ ਦੀਆਂ ਆਵਾਜ਼ਾਂ ਵੀ ਆਈ ਜਾਂਦੀਆਂ। ਤੇ ਇੱਧਰ ਬਾਈ ਹੈਰੀ ਸਾਡਾ ਖੁਸ਼ ਆ ਪੂਰਾ। ਤੇ ਥੋੜ੍ਹਾ ਜਿਹਾ ਦੇਖਦੇ ਆ ਕਿਵੇਂ ਐਡਜਸਟ ਹੁੰਦੇ ਆ। 10 11 ਦਾ ਵੱਜ ਗਏ, ਜੇ ਨੀਂਦ ਆਊਗੀ ਤਾਂ ਸੌਵਾਂਗੇ। ਆਹ ਸਲੀਪਿੰਗ ਬੈਗ ਸਾਡੇ ਲੈ ਲਏ ਉੱਪਰ ਤੇ ਫਿਰ ਦੇਖਦੇ ਹਾਂ ਤੇ ਤੁਹਾਨੂੰ ਹੁਣ ਬਾਹਰ ਦਾ ਵਿਊ ਦਿਖਾਉਂਦੇ ਆ। ਦੋਸਤੋ, ਦੇਖੋ ਇੱਧਰ ਪੂਰਾ ਹਨੇਰਾ ਹੋਇਆ ਪਿਆ ਤੇ ਬਾਹਰ ਲਾਈਟਾਂ ਜਗੀ ਜਾਂਦੀਆਂ, ਗੱਡੀਆਂ ਵੀ ਕ੍ਰੋਸ ਹੁੰਦੀਆਂ ਤੁਹਾਨੂੰ ਦਿਸਣਗੀਆਂ। ਦੇਖੋ ਇੱਧਰ। ਤੇ ਬਸ ਸੌਣ ਲੱਗੇ ਆ, ਮਿਲਦੇ ਆ ਫਿਰ ਸੁਬਾਹ ਤੋਂ ਤੁਰਨ ਲੱਗੇ। ਅਗਲੀ ਅਪਡੇਟ ਲਈ ਵੀਡੀਓ 'ਚ ਬਣੇ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ। ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ ਦੋਸਤੋ, ਚੱਲਣ ਲੱਗੇ ਆ ਅਸੀਂ ਇੱਥੋਂ। ਰਾਤ ਟੈਂਟ ਲਾਇਆ ਸੀ ਇੱਥੇ। ਹੁਣ ਦੁਪਹਿਰਾ ਤਾਂ ਬਹੁਤ ਹੋ ਗਿਆ। ਸੁਬਾਹ ਉੱਠਦੇ ਉੱਠਦੇ ਧੁੰਦ ਬਹੁਤ ਸੀਗੀ, ਪਹਿਲਾਂ ਠੰਡ ਬਹੁਤ ਸੀ, ਦਿਲ ਨਹੀਂ ਕੀਤਾ ਉੱਠਣ ਨੂੰ। ਤੇ ਹੁਣ ਬਸ ਇੱਥੋਂ ਚੱਲਦੇ ਆ ਅੱਗੇ। ਆਪਣੇ ਯਾਮੇ ਤਿਆਰ ਆ ਤੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ। ਦੇਖੋ ਵਿਊ ਬਹੁਤ ਸੁੰਦਰ ਸੀ। ਆਹ ਸਾਹਮਣੇ ਹੋਟਲ ਸੀ ਜਿੱਥੇ ਆਪਾਂ ਰੁਕੇ ਸੀਗੇ ਇਹਨਾਂ ਦੇ ਟੈਂਟ ਲਗਾ ਕੇ। ਬਸ ਅੱਗੇ ਚੱਲਦੇ ਆ ਫਿਰ ਹੁਣ। ਦੋਸਤੋ, ਇਹ ਹੈ ਪੰਜਾਬੀ ਢਾਬਾ, ਧੀਮਾਨ ਪੰਜਾਬੀ ਢਾਬਾ ਜੈ ਸਿੰਘ। ਇੱਥੇ ਬਿਲਾਸਪੁਰ ਤੋਂ ਅੱਗੇ ਮੰਡੀ ਵਾਲਾ ਰਸਤਾ ਉਹ ਜਾਂਦਾ।
ਹਾਂਜੀ ਬਾਈ ਜੀ।
पूछो कुछ फिर।
ਬਸ ਦੱਸ ਦਿਓ ਆਪਣੇ ਬਾਰੇ, ਇੱਥੇ ਰਸਤੇ ਬਾਰੇ, ਕਿਹੜਾ ਰੋਡ ਹੈ, ਕਿੱਥੋਂ ਦੀ ਹੈ?
भाई, ये ऋषिकेश रोड है, ऋषिकेश जगह है, छत नाम जगह, बिलासपुर डिस्ट्रिक्ट में है। गोविंद सागर लेक है सामने।
ਠੀਕ ਹੈ, ਠੀਕ ਹੈ। ਇਹਨਾਂ ਦਾ ਢਾਬਾ ਜੀ।
वो ऊपर हाइड्रो कॉलेज है।
ਸਾਹਮਣੇ ਦਿਖ ਰਿਹਾ ਤੁਹਾਨੂੰ।
एम्स है उधर, एम्स है, एम्स हॉस्पिटल।
ਠੀਕ ਹੈ ਜੀ, ਠੀਕ ਹੈ ਜੀ।
काफ़ी फैसिलिटी है यहाँ पे।
ਓਕੇ ਬਾਈ। ਦੋਸਤੋ, ਅਸੀਂ ਮਿਲਾਉਂਦੇ ਹਾਂ ਇੱਕ ਆਂਟੀ ਸੀਗੀ ਜਿੱਥੇ ਇਹਨਾਂ ਦੇ ਅੱਗੇ ਗੇਟ ਦੇ ਅੱਗੇ ਅਸੀਂ ਰੁਕੇ ਸੀ। ਇਹਨਾਂ ਨੇ ਸਾਨੂੰ ਰੁਕਣ ਦਾ ਇੱਥੇ ਰਾਤ ਨੂੰ ਇਹਨਾਂ ਨੇ ਪਰਮਿਸ਼ਨ ਲਈ, ਅਸੀਂ ਰੁਕ ਗਏ ਇੱਥੇ। ਇਹ ਆਂਟੀ, ਆਂਟੀ कुछ बोलना चाहेंगे आप?
मेरे को आता नहीं बोलना, क्या बोलूं?
कुछ भी बोल दो, आप यहाँ पे आए हमारे।
कस्टमर आए थे भी अच्छे।
इसको बोलो, ये बोलता है ये लड़का।
हाँ जी भाई, बोलिए आप अपने बारे में कुछ।
क्या बोलना भाई, अच्छी बात है आप यहाँ रुके।
ठीक है।
बहुत अच्छा हुआ।
Next time.
Next time आप कहीं इधर से हाँ जी, हाँ जी।
आपने दोबारा आना।
इधर भी बोल देना भाई।
अगर आप कोई कस्टमर इधर जाता है, आगे टूरिस्ट जाता है, तो भाई के यहाँ पे ज़रूर रुकना। ये धीमान पंजाबी ढाबा आपको दिखाता हूँ आगे।